ਨਾ ਕੋਈ ਟਿਊਸ਼ਨ, ਨਾ ਕੋਈ ਕੋਚਿੰਗ, ਮਾਂ-ਬਾਪ ਵੀ ਜ਼ਿਆਦਾ ਪੜ੍ਹੇ ਲਿਖੇ ਨਹੀਂ, ਤਾਂ ਵੀ ਇਹਨਾਂ ਤਿੰਨ ਭੈਣਾਂ ਨੇ ਮਿਹਨਤ ਕੀਤੀ ਅਤੇ ਇਕੱਠਿਆਂ U G C NET ਦੀ ਪ੍ਰੀਖਿਆ ਪਾਸ ਕਰ ਲਈ। ਗ੍ਰੰਥੀ ਸਿੰਘ ਦੀਆਂ ਤਿੰਨ ਧੀਆਂ ਨੇ ਇਕੱਠਿਆਂ U G C NET ਦੀ ਪ੍ਰੀਖਿਆ ਪਾਸ ਕੀਤੀ ਹੈ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੇ ਨਾ ਤਾਂ ਕਿਸੇ ਕੋਲੋਂ ਕੋਈ ਕੋਚਿੰਗ ਲਈ, ਨਾ ਹੀ ਕੋਈ ਟਿਊਸ਼ਨ ਰੱਖੀ, ਤਾਂ ਵੀ ਇਹਨਾਂ ਤਿੰਨਾਂ ਭੈਣਾਂ ਨੇ ਇਕੱਠਿਆਂ U G C NET ਦੀ ਪ੍ਰੀਖਿਆ ਪਾਸ ਕੀਤੀ ਹੈ। ਇਹਨਾਂ ਭੈਣਾਂ ਦਾ ਨਾਮ ਰਿੰਪੀ ਕੌਰ, ਬੇਅੰਤ ਕੌਰ ਅਤੇ ਹਰਦੀਪ ਕੌਰ ਹੈ। ਮਾਨਸਾ ਦੀਆਂ ਇਹਨਾਂ ਭੈਣਾਂ ਨੇ ਨੈਸ਼ਨਲ ਟੈਸਟਿੰਗ ਏਜੰਸੀ ਦੁਆਰਾ ਵੱਖ-ਵੱਖ ਵਿਸ਼ਿਆਂ ਦੇ ਵਿੱਚ ਲਈ ਗਈ ਇਹ ਪ੍ਰੀਖਿਆ ਦਿੱਤੀ ਸੀ। ਜਦੋਂ ਬਾਈ ਜੁਲਾਈ ਨੂੰ U G C NET ਦਾ ਨਤੀਜਾ ਐਲਾਨਿਆ ਗਿਆ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਖਾਸ ਗੱਲ ਹੈ ਕਿ ਤਿੰਨੋਂ ਬਹੁਤ ਹੀ ਗਰੀਬ ਪਰਿਵਾਰਾਂ ਤੋਂ ਨੇ। ਬਚਪਨ ਤੋਂ ਲੈ ਕੇ U G C NET ਪਾਸ ਕਰਨ ਤੱਕ ਤਿੰਨਾਂ ਨੇ ਕਦੇ ਵੀ ਕੋਈ ਵੀ ਟਿਊਸ਼ਨ ਜਾਂ ਕੋਚਿੰਗ ਨਹੀਂ ਰੱਖੀ। ਉਹ ਸਿਰਫ ਸਵੈ ਅਧਿਐਨ ਕਰਕੇ ਹੀ ਇਸ ਅਹੁਦੇ ਤੇ ਪਹੁੰਚੀਆਂ ਨੇ। ਸਭ ਤੋਂ ਵੱਡੀ ਭੈਣ ਰਿੰਪੀ ਕੌਰ ਹੈ। ਰਿੰਪੀ ਨੇ ਕੰਪਿਊਟਰ ਸਾਇੰਸ ਦੇ ਵਿੱਚ ਨੈਟ ਪਾਸ ਕੀਤੀ ਹੈ। ਦੂਜੇ ਸਥਾਨ ਤੇ ਰਹੀ ਬੇਅੰਤ ਕੌਰ ਨੇ ਇਤਿਹਾਸ ਦੇ ਵਿੱਚ ਅਤੇ ਹਰਦੀਪ ਕੌਰ ਨੇ ਪੰਜਾਬੀ ਭਾਸ਼ਾ ਦੇ ਵਿੱਚ ਇਹ ਪ੍ਰੀਖਿਆ ਪਾਸ ਕੀਤੀ। ਦਰਅਸਲ ਤਿੰਨਾਂ ਨੇ ਪਹਿਲੀ ਵਾਰ U G C NET ਪ੍ਰੀਖਿਆ ਦਿੱਤੀ ਸੀ। ਰਿੰਪੀ ਨੇ ਦੱਸਿਆ ਕਿ ਉਸਨੇ ਪਹਿਲਾਂ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ U G C NET ਪ੍ਰੀਖਿਆ ਦਿੱਤੀ ਸੀ, ਪਰ ਪੇਪਰ ਲੀਕ ਹੋਣ ਦੀਆਂ ਸ਼ਿਕਾਇਤਾਂ ਤੋਂ ਬਾਅਦ ਇਸ ਨੂੰ ਰੱਦ ਕਰ ਦਿੱਤਾ ਗਿਆ। ਇਸ ਵਾਰ ਹੋਰ ਦੋ ਭੈਣਾਂ ਵੀ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਈਆਂ ਅਤੇ ਤਿੰਨਾਂ ਨੇ ਪਹਿਲੀ ਕੋਸ਼ਿਸ਼ ਦੇ ਵਿੱਚ ਪ੍ਰੀਖਿਆ ਪਾਸ ਕਰ ਲਈ।
ਅਸੀਂ ਜਦੋਂ ਮੈਂ ਐਮ ਏ ਕਰਦੀ ਹੁੰਦੀ ਸੀ, ਉਦੋਂ ਵੀ ਘਰ ਦੇ ਹਾਲਾਤ ਵੀ ਵੇਖਦੇ ਸੀ ਵੀ ਕਿਹੋ ਜਿਹੇ ਘਰ ਦੇ ਹਾਲਾਤ ਨੇ, ਵੀ ਮੰਮਾ ਬਾਹਰ ਰਹਿੰਦੇ ਨੇ, ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ, ਸਾਡੇ ਕਰਕੇ ਸਾਡੇ ਤੋਂ ਦੂਰ ਨੇ, ਤੇ ਸਾਡੇ ਲਈ ਸਾਨੂੰ ਕੁਝ ਬਣਾਉਣ ਲਈ ਇਹ ਸਾਡੇ ਤੋਂ ਦੂਰ ਨੇ, ਅਤੇ ਥੋੜ੍ਹਾ ਮੋਟੀਵੇਸ਼ਨ ਸਾਨੂੰ ਇਹਨਾਂ ਤੋਂ ਮਿਲਦਾ। ਅਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ, ਬੁੱਕਸ ਦੀ ਦਿੱਕਤ ਸੀਗੀ। ਅਤੇ ਜਦੋਂ ਵੀ ਅਸੀਂ ਪੂਰਾ ਬੁਢਲਾਡਾ ਛਾਣ ਮਾਰਦੇ ਕਿਤਾਬਾਂ ਵਾਸਤੇ, ਸਾਨੂੰ ਇੱਥੋਂ ਕਿਤੋਂ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ। ਅਤੇ ਜਦੋਂ ਮੈਂ ਐਮ ਏ ਕੀ ਕਰਨ ਵਿੱਚ ਲੱਗ ਲੱਗ ਰਹੀ ਸੀਗੀ, ਅਤੇ ਉਦੋਂ ਵੀ ਸੁਰਿੰਦਰ ਵੀਰਾ ਮੇਰੇ ਪਟਿਆਲੇ ਵਾਲਾ ਹੈ ਨਾ, ਉਹਨੇ ਮੈਨੂੰ ਬੁੱਕਸ ਲੈ ਕੇ ਦਿੱਤੀਆਂ ਸੀ ਐਮ ਏ ਦੀਆਂ, ਕਿਉਂਕਿ ਇੱਥੋਂ ਕਿਤਾਬਾਂ ਨਹੀਂ ਪ੍ਰੋਵਾਈਡ ਹੋ ਸਕੀਆਂ ਸੀ। ਅਤੇ ਉਸ ਤੋਂ ਬਾਅਦ ਸੈਕਿੰਡ ਜਦੋਂ ਸਮੈਸਟਰ ਚੜ੍ਹਿਆ, ਤਾਂ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ਈ ਟੀ ਟੀ ਟੀਚਰ ਆ, ਅਤੇ ਉਹਨਾਂ ਨੇ ਮੈਨੂੰ ਕਿਤਾਬਾਂ ਪ੍ਰੋਵਾਈਡ ਕੀਤੀਆਂ। ਔਰ ਜੇ ਮੈਂ ਸੋਚਾਂ ਵੀ ਕਈ ਵਾਰ ਮੈਨੂੰ ਐਂ ਲੱਗਦਾ ਵੀ ਹਾਏ ਮੈਂ ਕਿਤਾਬਾਂ ਕਿੱਥੋਂ ਲਵਾਂਗੀ, ਤਾਂ ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਸੀਗੇ। ਉਹ ਉਹਨਾਂ ਨੇ ਉਹਨਾਂ ਦਾ ਕਹਿਣਾ ਸੀ ਵੀ ਤੁਸੀਂ ਪੜ੍ਹੋ, ਕਿਤਾਬਾਂ ਮੈਂ ਦਵਾ ਦਾਂਗਾ, ਕੋਈ ਦਿੱਕਤ ਦੀ ਗੱਲ ਨਹੀਂ। ਅਤੇ ਬਸ।
ਅਹ ਕਿੰਨਾ ਸਮਾਂ ਪੜ੍ਹਦੇ ਸੀ ਤੇ ਕੀ ਬਣਨਾ ਚਾਹੁੰਦੇ ਹੈਗੇ ਹੁਣ?
ਅਸੀਂ ਵੀ ਸਵੇਰੇ ਕਦੇ ਤਾਂ ਦੋ ਵਜੇ ਉੱਠਣਾ, ਮੇਰੀ ਮੰਮੀ ਉਠਾਉਂਦੇ ਸਾਨੂੰ, ਔਰ ਜੇ ਵਾਪਸ ਸੌਂ ਵੀ ਜਾਂਦੇ ਤਾਂ ਤਾਂ ਵੀ ਉਠਾਉਂਦੇ, ਦੁਬਾਰੇ ਵੀ ਪੜ੍ਹ ਲਓ, ਹੈ ਨਾ। ਅਤੇ ਅਸੀਂ ਦੋ ਵਜੇ ਉੱਠਦੇ, ਤਿੰਨ ਵਜੇ ਉੱਠਦੇ, ਦੋ ਤੋਂ ਛੇ ਸਾਡਾ ਸਲੋਟ ਬਣਦਾ, ਛੇ ਤੋਂ ਸੱਤ ਅਸੀਂ ਐਕਸਰਸਾਈਜ਼ ਵਗੈਰਾ ਕਰਦੇ, ਬਾਹਰ ਘੁੰਮਣ ਜਾਂਦੇ। ਉਸ ਤੋਂ ਬਾਅਦ ਘਰ ਦੇ ਕੰਮ ਕਰਦੇ, ਪੂਜਾ ਪਾਠ ਵਗੈਰਾ ਸਾਰਾ ਕੁਛ ਕਰਕੇ ਉਸ ਤੋਂ ਬਾਅਦ ਦਸ ਤੋਂ ਬਾਰਾਂ ਦਾ ਸਲੋਟ ਬਣਾਉਂਦੇ, ਬਾਰਾਂ ਤੋਂ ਦੋ ਦਾ ਸਲੋਟ ਬਣਾਉਂਦੇ। ਉਸ ਤੋਂ ਬਾਅਦ ਚਾਹ ਦਾ ਬ੍ਰੇਕ ਲੈਂਦੇ ਥੋੜ੍ਹਾ ਜਿਹਾ, ਫਿਰ ਅਸੀਂ ਤਿੰਨ ਤੋਂ ਫਿਰ ਛੇ ਵਜੇ ਤੱਕ ਪੜ੍ਹਦੇ, ਫਿਰ ਕੰਮ ਹੁੰਦੇ, ਫਿਰ ਉਹ ਕਰਕੇ ਦਸ ਤੋਂ ਫਿਰ ਬਾਰਾਂ ਐਵੇਂ ਤਾਂ ਪੜ੍ਹਦੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਅਸੀਂ ਵੈਸੇ ਤਾਂ ਅਸਿਸਟੈਂਟ ਪ੍ਰੋਫੈਸਰ ਬਣਨਾ ਚਾਹੁੰਦੇ ਹਾਂ ਅਤੇ ਜੇ ਆਰ ਐਫ ਲਈ ਅਪਲਾਈ ਕਰ ਕਰ ਰਹੇ ਹਾਂ ਅਤੇ ਤਿਆਰੀ ਵੀ ਕਰ ਰਹੇ ਹਾਂ। ਅਸੀਂ ਪੀ ਐਚ ਡੀ ਕੋਲ ਕਰਨਾ ਚਾਹੁੰਦੇ ਹਾਂ ਅਤੇ ਡਾਕਟਰ ਬਣਨਾ ਚਾਹੁੰਦੇ ਹਾਂ ਅਤੇ ਬਾਕੀ ਜੋ ਵਾਹਿਗੁਰੂ ਬਣਾਵੇ ਉਹ।
ਇਸ ਜਿੱਦ- ਜਿਹਨੇ ਜਿਹੜਾ ਮੁਕਾਮ ਤੇ ਅੱਜ ਹਾਸਲ ਕੀਤਾ ਹੈ, ਇਹਦਾ ਸਿਹਰਾ ਕਿਹਨੂੰ ਦੇਣਾ ਚਾਹੋਗੇ?
ਇਹਦਾ ਸਿਹਰਾ ਅਸੀਂ ਆਪਣੇ ਮਾਤਾ ਪਿਤਾ ਨੂੰ ਦੇਣਾ ਚਾਹਾਂਗੇ ਅਤੇ ਦੂਸਰਾ ਅਸੀਂ ਆਪਣੇ ਅਧਿਆਪਕਾਂ ਨੂੰ ਵੀ ਦੇਣਾ ਚਾਹਾਂਗੇ, ਤੀਸਰਾ ਪਰਮਾਤਮਾ ਨੂੰ ਵੀ ਦੇਣਾ ਚਾਹਾਂਗੇ।
ਉਹਨਾਂ ਕਿਹਾ ਕਿ ਸਾਡੇ ਮਾਪਿਆਂ ਨੇ ਸਾਨੂੰ ਪੁੱਤਰਾਂ ਵਾਂਗ ਪਾਲਿਆ ਹੈ। ਉਹਨਾਂ ਨੇ ਸਾਡੀ ਪੜ੍ਹਾਈ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉਹ ਚਾਹੁੰਦੇ ਸਨ ਕਿ ਅਸੀਂ ਆਤਮ ਨਿਰਭਰ ਹੋਈਏ। ਅਸੀਂ ਨੈਟ ਪਾਸ ਕਰਨ ਲਈ ਵੀ ਸਖਤ ਮਿਹਨਤ ਕੀਤੀ। ਹੁਣ ਉਹ ਨੌਕਰੀ ਕਰਕੇ ਆਪਣੇ ਮਾਪਿਆਂ ਦੀ ਮਦਦ ਕਰਨਾ ਚਾਹੁੰਦੀਆਂ ਨੇ। ਰਿੰਪੀ ਪਹਿਲਾਂ ਲਗਭਗ ਦੋ ਸਾਲ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਕਾ ਸੀ, ਪਰ ਉਸਨੇ U G C NET ਪ੍ਰੀਖਿਆ ਦੀ ਤਿਆਰੀ ਤੇ ਧਿਆਨ ਕੇਂਦਰਿਤ ਕਰਨ ਦੇ ਲਈ ਨੌਕਰੀ ਛੱਡ ਦਿੱਤੀ। ਬੇਅੰਤ ਕੌਰ ਅਤੇ ਹਰਦੀਪ ਕੌਰ ਨੇ ਇਹ ਵੀ ਕਿਹਾ ਕਿ ਕਿਉਂਕਿ ਉਹਨਾਂ ਦੇ ਮਾਪਿਆਂ ਨੇ ਆਪਣਾ ਫਰਜ਼ ਨਿਭਾਇਆ ਹੈ, ਹੁਣ ਉਹਨਾਂ ਦਾ ਸਮਰਥਨ ਕਰਨ ਦੀ ਉਹਨਾਂ ਦੀ ਵਾਰੀ ਹੈ।
ਸਰ, ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਅਸੀਂ ਤਿੰਨੇ ਭੈਣਾਂ ਨੇ ਇਕੱਠਿਆਂ ਨੇ ਨੈਟ ਪਾਸ ਕੀਤਾ ਅਤੇ ਉਹਦਾ ਅਸੀਂ ਸਾਰਾ ਸ਼੍ਰੇਅ ਅਸੀਂ ਆਪਣੇ ਮੰਮੀ ਪਾਪਾ ਨੂੰ ਦੇਣਾ ਚਾਹਾਂਗੇ ਵੀ ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਅਤੇ ਉਹਨਾਂ ਦਾ ਸੁਪਨਾ ਅਸੀਂ ਨੇ ਅੱਜ ਸੱਚ ਕੀਤਾ।
ਹੂੰ। ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਮੁਕਾਮ ਤੇ ਪਹੁੰਚਣ ਲਈ? ਕਦੀ ਮਨ ਦੇ ਵਿੱਚ ਉਦਾਸੀ ਵੀ ਆਈ?
ਹਾਂਜੀ ਸਰ, ਉਦਾਸੀ ਤਾਂ ਬਹੁਤ ਰਹਿੰਦੀ ਸੀ ਵੀ ਘਰ ਦੇ ਹਾਲਾਤ ਦੇਖ ਕੇ ਵੀ ਬ੍ਰਦਰ ਵੀ ਠੀਕ ਨਹੀਂ ਹੈਗੇ ਹੈ ਨਾ, ਅਤੇ ਵੀ ਤਿੰਨ ਅਸੀਂ ਹਾਂ ਅਤੇ ਘਰ ਦੇ ਮਜ਼ਦੂਰੀ ਕਰਦੇ ਨੇ, ਇਸ ਕਰਕੇ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ। ਹਾਂਜੀ।
ਹਾਂ, ਹੁਣ ਵੀ ਮਨ ਹੰਝੂ ਭਰੇ ਹੋਏ ਆ, ਖੁਸ਼ੀ ਵੀ ਹੈਗੀ ਤੁਹਾਡੇ?
ਹਾਂਜੀ ਹਾਂਜੀ ਸਰ, ਖੁਸ਼ੀ ਦੇ ਨਹੀਂ ਹੈਗੇ ਤਾਂ।
ਹੂੰ।
ਕਿਵੇਂ ਦੇਖਦੇ ਹੋ ਤੁਸੀਂ ਤਿੰਨ ਭੈਣਾਂ ਲਗਾਤਾਰ ਪੜ੍ਹਾਈ ਕਰਨੀ, ਲੱਗਦਾ ਨਹੀਂ ਸੀ ਵੀ ਮਾਂ-ਬਾਪ ਵੀ ਇੰਨੀ ਮਿਹਨਤ ਕਰਦੇ ਆ, ਅਸੀਂ ਤਿੰਨ ਭੈਣਾਂ ਨੇ, ਤੇ ਅਹ, ਕੀ ਦੇਖ ਕੇ ਸੋਚਦੇ ਸੀ ਉਸ ਟਾਈਮ?
ਨਹੀਂ ਸਰ, ਕੋਈ ਇੰਨਾ ਮੰਮੀ ਪਾਪਾ ਨੇ ਇੰਨਾ ਫੀਲ ਹੀ ਨਹੀਂ ਹੋਣ ਦਿੱਤਾ ਵੀ ਅਸੀਂ ਤਿੰਨ ਧੀਆਂ, ਸਾਨੂੰ ਤਾਂ ਪੁੱਤਰਾਂ ਵਾਂਗੂ ਪਾਲਿਆ ਇਹਨਾਂ ਨੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਸਰ, ਤਿੰਨੇ ਭੈਣਾਂ ਅਸੀਂ ਫਿਲਹਾਲ ਤਾਂ ਜੇ ਆਰ ਕਲੀਅਰ ਕਰਨਾ ਜੀ ਉਸ ਤੋਂ ਬਾਅਦ।
ਇਹਨਾਂ ਤਿੰਨ ਧੀਆਂ ਦੀ ਮਿਹਨਤ ਨੂੰ ਦੇਖ ਕੇ ਹਰ ਕੋਈ ਹੀ ਇਹਨਾਂ ਦੀ ਤਾਰੀਫ ਕਰ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਰੱਬ ਐਸੀਆਂ ਧੀਆਂ ਸਭ ਨੂੰ ਦੇਵੇ। ਤੁਸੀਂ ਵੀ ਇਹਨਾਂ ਧੀਆਂ ਨੂੰ ਕਮੈਂਟ ਕਰਕੇ ਵਧਾਈ ਦੇਣਾ ਨਾ ਭੁੱਲਣਾ। News desk report, live Punjabi T V.
ਕੀ ਨਾਮ ਆ ਮਾਤਾ ਜੀ?
ਮਨਜੀਤ ਕੌਰ।
ਕੀ ਕਹੋਗੇ ਮਾਤਾ, ਇੰਨੀ ਮਿਹਨਤ ਸਦਕਾ ਅੱਜ ਤੁਹਾਡੀਆਂ ਬੇਟੀਆਂ ਨੇ ਨਾਮ ਰੋਸ਼ਨ ਕੀਤਾ?
ਮੈਂ ਜੀ ਮਜ਼ਦੂਰੀ ਕਰਕੇ, ਬਹੁਤ ਆਪਦੀ ਮਿਹਨਤ ਕਰਕੇ ਆਪਦੀ ਬੇਟੀਆਂ ਨੂੰ ਤੇ ਇੱਥੇ ਲਿਆ ਕੇ ਉਹ ਕਰਿਆ ਜੀ, ਤੇ ਮੈਂ ਬਹੁਤ ਧੰਨ ਧੰਨਵਾਦ ਕਰਦੀ ਹਾਂ ਜੀ ਜਿਹੜਾ ਵੀ ਬੇਟੀਆਂ ਨੂੰ ਆਪਦਾ ਬੋਝ ਨਹੀਂ ਸਮਝਦੇ ਮਾਂ ਪਿਓ। ਵੀ ਮੈਂ ਕਦੇ ਆਪਦੀ ਬੇਟੀਆਂ ਦਾ ਬੋਝ ਨਹੀਂ ਸਮਝਿਆ ਹੈਗਾ। ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜ੍ਹਾਇਆ ਜੀ, ਬਹੁਤ ਆਪਦੀ ਮਜ਼ਦੂਰੀ ਕਰ ਕਰਕੇ ਤੇ ਆਥਣੇ ਆਂਦੀ ਮੈਂ ਆਂਦਨ ਮੇਰੇ ਨੂੰ ਇਹ ਪੜ੍ਹੇ ਹੁੰਦੇ, ਕੰਮ ਕਰਦੇ ਬੈਠੀ ਹੁੰਦੇ ਕਿਤਾਬਾਂ ਚੱਕੀ। ਜੇ ਇੱਕ ਮਿੰਟ ਵੀ ਪਰਾਂ ਹੋ ਜਾਂਦੀ, ਮੈਂ ਉਹਦੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਹਤੋਂ ਨਹੀਂ ਚੱਕੀ? ਕਹਿ ਦਿੰਦੀ ਨਾ, ਅਸੀਂ ਤਾਂ ਹੁਣ ਹੀ ਉੱਠੇ ਹਾਂ ਹਜੇ, ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾਇਆ ਜਾਣਾ, ਮੈਂ ਆਪੇ ਕੰਮ ਕਰੂੰਗੀ, ਤੁਸੀਂ ਪੜ੍ਹ ਲਓ। ਤੇ ਇੰਨਾ ਮੈਂ ਕਹਿਣਾ ਚਾਹੁੰਦੀ ਹਾਂ ਜੀ।
ਮਾਤਾ ਜੀ, ਜਿਵੇਂ ਤੁਸੀਂ ਆਪ ਖੁਦ ਪੜ੍ਹੇ ਨਹੀਂ ਤੇ ਬੱਚਿਆਂ ਨੂੰ ਇ- ਇੰਨਾ ਕੀ ਸੋਚ ਕੇ ਪੜ੍ਹਾ?
ਮੈਂ ਆਪ ਖੁਦ ਨਹੀਂ ਪੜ੍ਹੀ ਜੀ, ਸਾਡਾ ਹੋਰ ਸਾਰਾ ਪਿੱਛੇ ਪਰਿਵਾਰ ਸਾਰਾ ਪੜ੍ਹਿਆ ਹੈਗਾ, ਮੈਂ ਇਕੱਲੀ ਆਪ ਨਹੀਂ ਪੜ੍ਹੀ ਹੈਗੀ। ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ ਵੀ ਮੈਂ ਵੀ ਆਪਦੇ ਬੱਚਿਆਂ ਨੂੰ ਵੀ ਮੈਂ ਪੜ੍ਹਾਵਾਂ ਤੇ ਇਹਨਾਂ ਨੂੰ ਵੀ ਮੈਂ ਆਪਦੇ ਪੈਰਾਂ ਸਿਰ ਖੜਾਵਾਂ।
ਤੇ ਬ- ਫਿਰ ਕੀ ਹੋ ਗਿਆ ਜੇ ਆਪਾਂ ਆਪ ਨਹੀਂ ਪੜ੍ਹੇ ਹੈਗੇ, ਬੱਚਿਆਂ ਨੂੰ ਤਾਂ ਆਪਾਂ ਇੰਨਾ ਸੁੱਖ ਕਰ ਸਕਦੇ ਹਾਂ, ਦਿਹਾੜੀ ਧੱਪੇ ਕਰਕੇ ਜਵਾਕਾਂ ਨੂੰ ਪੜ੍ਹਾ ਸਕਦੇ ਹਾਂ। ਤੇ ਜੇ ਹੁਣ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਧੀਆਂ ਅੱਜ ਆਪਦੇ ਉਹਨਾਂ ਤੇ ਖੜੀਆਂ ਨੇ ਪੈਰਾਂ ਸਿਰ। ਉਹਨਾਂ ਦਾ ਬਹੁਤ ਧੰਨਵਾਦ ਹੈ ਜੀ। ਹੋਰ ਨਹੀਂ।